ਬਾਬਾ ਜੀ।
ਹਾਂਜੀ।
ਅੱਜ ਗਰਮੀ ਕਿੰਨੀ ਹੈ ਨਾ, ਕਿੰਨਾ ਮੌਸਮ ਸਾਹਿਬ ਭੜਕੀਲਾ ਨਹੀਂ ਹੋਇਆ ਪਿਆ, ਕਿਵੇਂ ਮੌਸਮ ਹੋਇਆ ਪਿਆ ਹਨਾ?
ਮੌਸਮ ਭੜਕੀਲਾ ਨਹੀਂ ਬਾਬੇ, ਮੌਸਮ ਇਹਦੇ ਵਿੱਚ ਰੱਬ ਦਾ ਕਸੂਰ ਨਹੀਂ ਹੈਗਾ ਵੀ ਗਰਮੀ ਬਾਹਲੀ ਹੈ, ਗਰਮੀ ਦੀ ਪਹਿਲਾਂ ਜਿੰਨੀ ਪੈਂਦੀ ਹੈ ਬਾਬਾ ਜੀ, ਸਾਡੇ 'ਚ ਜਾਨਾਂ ਨਹੀਂ ਹੈਗੀਆਂ ਅਸਲ ਵਿੱਚ।
ਅੱਛਾ।
ਹਾਂਜੀ, ਮੈਂ ਤੁਹਾਨੂੰ ਦੱਸਦਾ ਕਿਵੇਂ ਨਹੀਂ ਹੈਗੀਆਂ ਜਾਨਾਂ। ਇਹਦਾ ਕਾਰਨ ਪਤਾ ਕੀ ਆ? ਵੀ ਮਹਾਰਾਜ ਦੀ ਬਾਣੀ ਵਿੱਚ ਇੱਕ ਸ਼ਬਦ ਆਉਂਦਾਗਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਵੀ ਜਿਹੜਾ ਪਵਨ ਹੈ ਉਹਦੀ ਅਸੀਂ ਸੇਵਾ ਕਰਨੀ ਹੈ, ਜਿਵੇਂ ਅਸੀਂ ਗੁਰੂ ਨੂੰ ਪੂਜਦੇ ਹਾਂ, ਪਵਨ ਦੀ ਅਸੀਂ ਸੰਭਾਲ ਕਰਨੀ ਹੈ, ਵੀ ਉਹਦਾ ਸਤਿਕਾਰ ਆਦਰ ਆਦੋ ਕਰਨਾਗਾ। ਪਾਣੀ ਦਾ ਜਿਵੇਂ ਅਸੀਂ ਮਾਤਾ ਪਿਤਾ ਦੀ ਸੇਵਾ ਕਰਦੇ ਹਾਂ, ਪਿਤਾ ਨੂੰ ਸੰਭਾਲਦੇ ਹਾਂ, ਇਦਾਂ ਅਸੀਂ ਪਾਣੀ ਨੂੰ ਸੰਭਾਲਣਾ। ਮਾਤਾ ਧਰਤ ਮਹੱਤ, ਜਿਵੇਂ ਅਸੀਂ ਮਾਂ ਦੀ ਸੇਵਾ ਕਰਦੇ ਹਾਂ, ਉਵੇਂ ਧਰਤੀ ਦੀ ਸੇਵਾ ਚਾਹੀਦੀ ਆ। ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਗਰਮੀ ਦੀ, ਇਹਦਾ ਕਾਰਨ ਹੀ ਇਹ ਆ, ਅਸੀਂ ਖੇਤਾਂ ਤੋਂ ਲਾਲਚ ਬਸ ਪੈ ਕੇ ਵੀ ਆਹ ਟਾਹਲੀ ਇੰਨੇ ਦੀ ਵਿਕ ਜੂਗੀ, ਇੰਨੇ ਹਜ਼ਾਰ ਦੀ ਵਿਕੂਗੀ, ਆਹ ਜੰਡ ਇੰਨੇ ਹਜ਼ਾਰ ਦਾ ਵਿਕੂਗਾ, ਆਹ ਮਲਾ ਸਾਡੇ ਕੱਪੜੇ ਲਾਹੁੰਦਾ ਗਾ, ਸਾਡੇ ਕੰਡੇ ਚੁੱਭਦੇ ਆ, ਆਹ ਬਣ ਤੋਂ ਅਸੀਂ ਕੀ ਲੈਣਾ। ਇਦਾਂ ਦੇ ਜਿਹੜੇ ਦਰਖਤ ਸੀ ਬਾਬਾ ਜੀ, ਉਹ ਖੇਤਾਂ ਦੇ ਵਿੱਚ ਹੁੰਦੇ ਸੀ ਪਹਿਲਾਂ, ਬਨਸਪਤੀ ਬਹੁਤ ਜ਼ਿਆਦਾ ਹੁੰਦੀ ਸੀ ਤੇ ਗਰਮੀ ਇੰਨੀ ਪੈਂਦੀ ਸੀ, ਗਰਮੀ ਨਹੀਂ ਘੱਟ ਸੀ, ਗਰਮੀ ਇੰਨੀ ਸੀ, ਪਰ ਉਹ ਜਿਹੜਾ ਉਹਨਾਂ ਦਾ ਆਕਸੀਜਨ ਨਿਕਲਦੀ ਸੀ, ਉਹਨਾਂ 'ਚ ਠੰਡ ਸੀ ਜਿਹੜੀ ਦਰਖਤਾਂ ਨੂੰ ਨਿਕਲਦੀ ਸੀ, ਉਹ ਸਾਨੂੰ ਗਰਮੀ ਮਹਿਸੂਸ ਨਹੀਂ ਹੋਣ ਦਿੰਦੀ ਸੀ। ਦੂਜੀ ਗੱਲ, ਸਾਡੇ ਖਾਣੇ ਵਧੀਆ ਸੀ। ਖਾਣੇ ਤਾਂ ਵਧੀਆ ਸੀ ਕਿਉਂਕਿ ਧਰਤੀ ਦੇ ਉੱਤੇ ਕਿਸੇ ਪ੍ਰਕਾਰ ਦੀ ਧਰਤੀ ਨੂੰ ਨਸ਼ੇ ਦੀ ਆਦਤ ਨਹੀਂ ਸੀ। ਹੁਣ ਤਾਂ ਧਰਤੀ ਨੂੰ ਅਸੀਂ ਨਸ਼ਾ ਦੇਣ ਲੱਗ ਗਏ। ਧਰਤੀ ਵੀ ਨਸ਼ਈ ਹੈ, ਸਾਡੀ ਜਵਾਨੀ ਵੀ ਨਸ਼ਈ ਹੈ, ਇਹ ਗੱਲ ਧਿਆਨ 'ਚ ਰੱਖਿਓ।
ਠੀਕ ਹੈ ਜੀ।
ਦਰਖਤ ਅਸੀਂ ਪੱਟ ਤੇ, ਧਰਤੀ ਨਸ਼ਈ ਅਸੀਂ ਬਣਾਤੀ ਲਾਲਚ ਬਸ ਵੀ ਜੇ ਇੰਨੀ ਰੇਹ ਪਾ ਦਿਆਂਗੇ, ਇੰਨੀ ਸਪਰੇਅ ਕਰ ਦਿਆਂਗੇ ਤੇ ਸਾਡਾ ਇੰਨਾ ਪ੍ਰੋਫਿਟ ਹੋ ਜਾਊਗਾ। ਲਾਲਚ ਬਸ ਪੈ ਕੇ ਧਰਤੀ ਵੀ ਅਸੀਂ ਖਰਾਬ ਕਰ ਲਈ। ਜਿਹੜੀ ਗਰਮੀ ਦੀ ਗੱਲ ਕੀਤੀ ਹੈ, ਮੈਂ ਤਾਂ ਤੁਹਾਡੇ ਨਾਲ ਥੋੜੀ ਜਿਹੀ ਗੱਲ ਖੁੱਲ੍ਹ ਕੇ ਕਰ ਰਿਹਾਗਾ ਵੀ ਜਿਹੜਾ ਵਾਯੂਮੰਡਲ ਸੀ ਉਹ ਵੀ ਅਸੀਂ ਖਰਾਬ ਕਰ ਲਿਆ ਦਰਖਤ ਪੱਟ ਕੇ। ਆਕਸੀਜਨ ਸੀ ਜਿਹੜੀ ਨਿਕਲਦੀ ਦਰਖਤਾਂ ਨੇ, ਜਿਹੜੇ ਵਾਯੂਮੰਡਲ ਦੇ ਵਿੱਚੋਂ ਬੁਰੀਆਂ ਚੀਜ਼ਾਂ ਖਿੱਚ ਕੇ ਆਪਦੇ ਵਿੱਚ ਪੀ ਜਾਂਦੇ ਸੀ ਇਹ, ਤੇ ਸਾਨੂੰ ਠੰਡ ਦਿੰਦੇ ਸੀ। ਗਰਮੀ ਇੰਨੀ ਸੀ ਪਰ ਸਾਨੂੰ ਮਹਿਸੂਸ ਨਹੀਂ ਹੁੰਦੀ ਸੀ। ਉਹ ਅਸੀਂ ਬਨਸਪਤੀ ਖਰਾਬ ਕਰਤੀ ਪੱਟ ਕੇ ਲਾਲਚ ਬਸ ਤੇ ਬਿਲਕੁਲ ਐ ਖੁੱਲੇ ਕਰਤੇ ਜਮਾਂ ਜਿਹੜੇ ਸਾਡੇ ਵਾਹਣ ਸੀ। ਹੁਣ ਤੁਸੀਂ ਇੱਥੇ ਨਹਿਰ ਤੇ ਦੇਖ ਲਓ ਵੀ ਆਪਾਂ ਨਹਿਰ ਤੇ ਦੇਖਦੇ ਆ ਵੀ ਇੰਨੇ ਦਰਖਤ ਨੇ, ਆਸੇ-ਪਾਸੇ ਖੇਤਾਂ 'ਚ ਧਿਆਨ ਮਾਰ ਕੇ ਦੇਖੋ, ਦੇਖਦਾ ਤੁਹਾਨੂੰ ਕੋਈ ਦਰਖਤ ਖੁੱਲਾ? ਵੀ ਖੁੱਲਾ ਕੋਈ ਦਰਖਤ ਦੇਖਦਾ ਹੋਵੇ? ਕੋਈ ਨਹੀਂ ਦੇਖਦਾ। ਧਰਤੀ ਦੇ ਵਿੱਚ ਅਸੀਂ ਬੋਰ ਕਰ ਕਰਕੇ ਪਤਾ ਨਹੀਂ ਕੀ ਕੁਛ ਸੁੱਟੀ ਜਾਂਦੇ ਆ, ਜ਼ਹਿਰੀਲਾ ਪਾਣੀ। ਧਰਤੀ ਵੀ ਅਸੀਂ ਰੇਹਾਂ ਸਪਰੇਆਂ ਦੇ ਨਾਲ ਇਹ ਵੀ ਨਸ਼ਈ ਕਰਤੀ ਹੈ। ਫਿਰ ਹੋਰ ਬਾਬਾ ਜੀ ਕੀ ਗੱਲ ਦੱਸਾਂ ਤੁਹਾਨੂੰ, ਤੇ ਤਾਂ ਕਰਕੇ ਬਾਬਾ ਜੀ ਇਹ ਗਰਮੀ ਸਾਨੂੰ ਥੋੜੀ ਜ਼ਿਆਦਾ ਮਹਿਸੂਸ ਹੁੰਦੀ ਹੈ। ਸਾਡੇ ਖਾਣੇ ਬਾਣੇ ਜਿਹੜੇ ਇਹ ਬਹੁਤ ਗਲਤ ਹੋ ਗਏ, ਸਾਡੇ ਸਰੀਰਾਂ 'ਚ ਜਾਨਾਂ ਨਹੀਂ ਹੈਗੀਆਂ, ਤਾਂ ਆਪਾਂ ਨੂੰ ਐਂ ਲੱਗਦਾ ਵੀ ਅਸੀਂ ਤਾਂ ਮਰ ਗਏ, ਗਰਮੀ ਬਾਹਲੀ ਆ। ਹੁਣ ਸਹੂਲਤਾਂ ਅਸੀਂ ਏਸੀ ਦੀਆਂ ਲੈਂਦੇ ਹਾਂ, ਪਹਿਲਾਂ ਕਿਹੜੇ ਏਸੀ ਸੀ? ਪਹਿਲਾਂ ਤਾਂ ਡੰਡੀਆਂ ਪੱਖੀਆਂ ਵਾਲੀਆਂ, ਪੱਖੀਆਂ ਨਹੀਂ ਡੰਡੀਆਂ ਵਾਲੀਆਂ, ਉਹਨਾਂ ਨਾਲ ਹੀ ਝੱਲ ਝੁੱਲ ਕੇ ਸੌਂ ਜਾਂਦਾ ਸੀ ਬੰਦਾ, ਕਿਉਂਕਿ ਜਾਨ ਹੁੰਦੀ ਸਰੀਰਾਂ 'ਚ, ਕੰਮ ਕਰਦੇ ਸੀ। ਹੁਣ ਸਾਰੇ ਕੰਮ ਚੋਰ ਬਣ ਗਏ, ਕਿਰਤ ਕੋਈ ਕਰਦਾ ਨਹੀਂ।
ਤੇ ਏਸੀਆਂ ਦੀ ਹਵਾ ਲੈਂਦੇ ਹਾਂ। ਜਦੋਂ ਬਾਹਰ ਨਿਕਲਦੇ ਹਾਂ ਫਿਰ ਬਾਹਰ ਵਾਯੂ ਮੰਡਲ ਵੀ ਸਾਡਾ ਖਰਾਬ, ਪਾਣੀ ਵੀ ਖਰਾਬ, ਤਾਂ ਕਰਕੇ ਬਾਬਾ ਜੀ ਗਰਮੀ ਬਾਹਲੀ ਲੱਗਦੀ ਹੈ, ਠੀਕ ਆ ਨਾ? ਤੇ ਐਵੇਂ ਗਰਮੀ ਗਰਮੀ ਕਰਕੇ ਨਾ ਬਸ ਨਜ਼ਾਰੇ ਲਓ ਜ਼ਿੰਦਗੀ ਦੇ। ਗਰਮੀ ਤਾਂ ਚੱਲੀ ਜਾਣੀ ਆ, ਦਰਖਤ ਲਾਓ, ਪਾਣੀ ਦੀ ਸੰਭਾਲ ਕਰੋ, ਕੋਸ਼ਿਸ਼ ਕਰੋ ਰੇਹਾਂ ਸਪਰੇਆਂ ਤੋਂ ਬਿਨਾਂ ਲਾਲਚ ਤੋਂ ਪਰੇ ਨਿਕਲੋ ਤੇ ਧਰਤੀ ਦੀ ਆਪਾਂ ਮਾਂ ਵਾਂਗੂ ਸੇਵਾ ਕਰੀਏ, ਪਾਣੀ ਦੀ ਆਪਾਂ ਪਿਤਾ ਵਾਂਗੂ ਸੇਵਾ ਕਰੀਏ, ਹਵਾ ਦੀ ਗੁਰੂ ਵਾਂਗੂ ਸੇਵਾ ਕਰੀਏ, ਫੇਰ ਹੀ ਅਸੀਂ ਇਸ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਪਾ ਸਕਦੇ ਹਾਂ, ਨਹੀਂ ਤਾਂ ਇਦਾਂ ਹੀ ਚੱਲਣਾ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੀਆ ਲੱਗੀ ਤਾਂ ਬਾਈ ਸਾਡੀ ਗੱਲਬਾਤ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।
ਹਾਂਜੀ, ਵੀਡੀਓ ਸਾਰੇ ਦੇਖ ਰਹੇ ਵੀਰ ਨਾ, ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਥੋੜਾ ਜਿਹਾ ਨਾ ਸ਼ੇਅਰ ਕਰਨ ਨਾਲ ਹੀ ਪਤਾ ਲੱਗਦਾ ਵੀ ਹਾਂ ਵੀਡੀਓ ਕਿੱਦਾਂ ਕਿੱਦਾਂ ਨੇ। ਵੀਡੀਓ ਚੰਗੀ ਲੱਗੀ ਨਾ, ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਹੀ ਗੱਲ ਹੈ ਜੀ। ਵਾਹਿਗੁਰੂ ਜੀ ਕੀ।